ਹੈਲੋ, ਤਾਰਾ ਬੋਲਦਾ ਸੀ।
ਹਾਂਜੀ, ਕਿਵੇਂ ਹੋ?
ਕਿਵੇਂ ਆ?
ਠੀਕ ਠੀਕ।
ਬਸ ਤੇਰੇ ਬਿਨਾਂ ਕਿਵੇਂ ਹੋ ਸਕਦੇ ਹਾਂ ਅਸੀਂ, ਪਹਿਲਾਂ ਇਹ ਤਾਂ ਦੱਸੋ।
ਤੇ ਆਉਂਦਾ ਨੀ ਅੱਜ ਕੱਲ੍ਹ, ਕੀ ਗੱਲ ਹੈ?
ਆਉਂਦਾ ਕੀ, ਜੱਟ ਨੇ ਕਿਹਾ ਤਾਂ ਮੋਟਰ ਤੇ ਰਹਿ ਉੱਥੇ, ਕਿੱਧਰ ਜਾਵਾਂ ਫਿਰ ਮੈਂ ਦੱਸ।
ਅੱਛਾ, ਸਰਦਾਰ ਜੀ ਨੂੰ ਫਿਰ ਸ਼ੱਕ ਹੋਇਆ ਫਿਰਦਾ ਲੱਗਦਾ ਹੈਗਾ।
ਅੱਗੇ ਪੱਠੇ ਪੁੱਠੇ ਪਾਉਣ ਆ ਜਾਂਦਾ ਸੀਗਾ ਤੇ ਨਾਲੇ ਆਪਾਂ ਤੂੜੀ ਵਾਲੇ ਕਮਰੇ 'ਚ ਆਪਣਾ ਕੰਮ ਚੱਲ ਜਾਂਦਾ ਸੀਗਾ। ਹੁਣ ਨਾ ਤਾਂ ਤੂੜੀ ਵਾਲਾ ਕਮਰਾ ਵੀ ਮੈਂ ਮਿਸ ਕਰਦਾ ਨਾਲੇ।
ਵੀ ਤੂੰ ਵੀ ਅੱਗੇ ਪਿੱਛੇ ਵਾਲੇ ਗੇੜੇ ਮਾਰਨ ਲੱਗ ਗਿਆ ਸੀਗਾ।
ਗੇੜੇ ਤਾਂ ਮਾਰਾਂਗੇ, ਤੇਰੇ ਅੱਗੇ ਪਿੱਛੇ ਨਾ ਮਾਰਾਂਗੇ, ਹੋਰ ਅਸੀਂ ਕੰਧਾਂ 'ਚ ਮਾਰੀਏ ਦੱਸ ਫਿਰ ਤੈਨੂੰ ਤਾਂ।
ਆਹ ਨਹੀਂ ਮਾਰਨੇ ਨਹੀਂ ਸੀ ਨਾ ਮੇਰੇ ਅੱਗੇ ਪਿੱਛੇ ਹਜੇ ਤਾਂ।
ਉਹ ਸਰਦਾਰਨੀ ਹੈ, ਮੇਰੀ ਗੱਲ ਤਾਂ ਸੁਣ ਲੈ ਇੱਕ।
ਹਾਂ ਹਾਂ, ਸੁਣੂੰਗੀ, ਤੇਰੀ ਸੁਣੂੰਗੀ, ਹੋਰ ਕਿਹਦੀ ਸੁਣਨੀ ਹੈ?
ਵੀ ਤੈਨੂੰ ਤਾਂ ਖੁਸ਼ ਹੋਣਾ ਚਾਹੀਦਾ ਵੀ ਕੋਈ ਮੇਰੇ ਲਈ ਇੰਨੀ ਕੇਅਰ ਕਰਦਾ, ਮੇਰਾ ਕੋਈ ਇੰਨਾ ਮਰਦਾ। ਤੂੰ ਉਲਟਾ ਮੈਨੂੰ ਹੀ ਇਹ ਕਹੀ ਜਾਂਦੀ ਕਿ ਤੈਨੂੰ ਗੇੜਾ ਨਹੀਂ ਮਾਰਨਾ ਚਾਹੀਦਾ, ਤੈਨੂੰ ਐਵੇਂ ਨਹੀਂ ਕਰਨਾ ਚਾਹੀਦਾ, ਤੈਨੂੰ ਉਵੇਂ ਨਹੀਂ ਕਰਨਾ ਚਾਹੀਦਾ।
ਵੀ ਡਰ ਲੱਗਦਾ ਨਾ ਅੱਜ ਕੱਲ੍ਹ, ਹੋਰ ਤਾਂ ਕੋਈ ਗੱਲ ਨੀ।
ਡਰ ਨੂੰ ਬੜਾ ਆਪਣੇ ਕੋਲ ਗੋਲੀ ਮਾਰ ਦੇਣਗੇ ਆਪਣੇ ਕੋਈ।
ਕੋਈ ਪਤਾ ਨੀ ਇਹਨਾਂ ਦਾ।
ਹੈਂ?
ਇਹਨਾਂ ਦਾ ਕੋਈ ਪਤਾ ਨੀ।
ਕੋਈ ਕੁਛ ਨਹੀਂ ਮਾਰਦਾ ਆਪਣੇ। ਮੈਨੂੰ ਇਹ ਦੱਸੋ,
ਹੂੰ ਹੂੰ।
ਅੱਜ ਤਾਂ ਮੈਂ ਬੈਠੇ ਬੈਠੇ ਨੇ, ਉਹ ਸਰਦਾਰ ਗਿਆ ਹੋਇਆ ਸੀ ਇੱਧਰ ਮੰਡੀ ਟੋਹਾਣੇ ਗਿਆ ਹੋਇਆ ਸੀਗਾ ਉਹ ਸਮਾਨ ਸਮੂਨ ਲੈਣ।
ਹੂੰ ਹੂੰ।
ਤੇ ਮੈਂ ਸੋਚਿਆ ਚਲੋ ਸਰਦਾਰਨੀ ਨੂੰ ਫੋਨ ਹੀ ਲਾਵਾਂ। ਮੈਂ ਕਿਹਾ ਵੀ ਕੀ ਪਤਾ ਭੁੱਲ ਗਈ ਕਿ ਮੈਂ ਕਿਹਾ ਤੈਨੂੰ ਕੋਈ ਪਤਾ ਹੀ ਨਹੀਂ ਹੋਣਾ, ਤੈਨੂੰ ਤੂੰ ਤਾਂ ਨਹੀਂ ਕਿ ਤੂੰ ਆਉਂਦਾ।
ਹਾਏ, ਮੈਂ ਤਾਂ ਹਰਪਾਲ ਤੈਨੂੰ ਬਾਹਲਾ ਯਾਦ ਕਰਦੀ ਹਾਂ, ਬਾਹਲਾ ਮਿਸ ਕਰਦੀ ਹਾਂ।
ਅੱਛਾ ਕਿ
ਤੇਰੇ ਬਿਨਾਂ ਕਿੱਥੇ, ਤੇਰੇ ਬਿਨਾਂ ਤਾਂ ਨਾ ਦਿਨ ਲੰਘਦਾ ਤੇ ਨਾ ਛਿਪਦਾ ਹੈਗਾ।
ਆਹੀ ਤਾਂ ਗੱਲ ਹੈ ਨਾ, ਹੁਣ ਔਖਾ ਹੋ ਗਿਆ ਆਪਾਂ ਨੂੰ ਬਾਹਰ। ਹੁਣ ਖੇਤ ਆਏਗਾ, ਖੇਤ ਤੂੰ ਆ ਨਹੀਂ ਸਕਦੀ।
ਲੈ, ਇਹ ਬੜੀ ਗੱਲ ਹੈ, ਮੈਨੂੰ ਦੱਸ ਦਿੰਦਾ ਮੈਂ ਅੱਜ ਆ ਜਾਂਦੀ।
ਅੱਜ ਆ ਜਾਂਦੀ ਕਿ ਉਹ ਇੱਥੇ ਤੁਹਾਡਾ ਉਹ ਤੇਰਾ ਦਿਓਰ ਹੈ ਕਿ ਕੀ ਹੈ ਦੂਜਾ, ਦੂਜੇ ਦੇ ਚਾਚੇ ਦਾ ਮੁੰਡਾ, ਕੀ ਨਾਂ ਹੈਗਾ ਉਹ ਫਿਰਦਾ ਇੱਥੇ ਸਾਹਮਣੇ, ਉਹਨੂੰ ਤੂੰ ਕੀ ਆਂਦੇ?
ਅੱਛਾ, ਕੁਲਵੀਰ ਕੇ?
ਹਾਂ।
ਕੁਲਵੀਰ ਨੂੰ ਤਾਂ ਮੈਂ ਕਹਿ ਦਿੰਦੀ ਵੀ ਸਦਾ ਸੱਦ ਲੈਂਦੀ, ਘਰੇ ਸੱਦ ਲੈਂਦੀ ਵੀ ਜਾਣਾ ਹੈਗਾ ਬਾਜ਼ਾਰ, ਜਾਂ ਮੈਂ ਕਹਿ ਦਿੰਦੀ ਵੀ ਜਵਾਕਾਂ ਨੂੰ ਲਿਆ।
ਤਾਂ ਫਿਰ ਲੈ ਤੁਹਾਨੂੰ ਪਹਿਲਾਂ ਦੱਸ, ਇਹ ਤਾਂ ਖੁਸ਼ਖਬਰੀ ਤੁਸੀਂ ਦੱਸਿਆ ਕਰੋ ਮੈਨੂੰ, ਫਿਰ ਦੱਸਦੇ ਤੁਸੀਂ ਨਹੀਂ। ਹੁਣ ਜਿੰਨਾ ਚਿਰ ਜਿੰਨਾ
ਹੁਣ ਗਾਂਹ ਤੋਂ ਤੇਰਾ ਸਰਦਾਰ ਜਾਵੇ ਨਾ ਕਿਤੇ, ਤਾਂ ਤੂੰ ਐਂ ਕਰਨਾ ਹੈਗਾ ਵੀ ਮੈਨੂੰ ਫੋਨ ਕਰਨਾ, ਫਿਰ ਮੈਂ ਜਵਾਕਾਂ ਨੂੰ, ਕੁਲਵੀਰ ਨੂੰ ਸੱਦ ਕੇ ਜਵਾਕਾਂ ਨੂੰ ਫਨ ਪਾਰਕ ਵਗੈਰਾ ਭੇਜ ਦਿਆ ਕਰੂੰ।
ਹੂੰ। ਨਹੀਂ, ਕੁਲਵੀਰ ਨੂੰ ਮੈਂ ਇਹਨੂੰ ਜੇ ਹੁਣ ਤੂੰ ਬਹਾਨਾ ਲਾ ਲੈ ਕਿਸੇ ਲੋੜ, ਅੱਜ ਆਪਾਂ ਮਿਲਣ ਦਾ ਬਣਾਈਏ ਪ੍ਰੋਗਰਾਮ, ਤੇ ਜੇ ਤੂੰ ਕੁਲਵੀਰ ਨੂੰ ਪਾਸੇ ਸੱਦ ਲਏ ਤਾਂ ਫਿਰ ਕੋਈ ਬਣ ਸਕਦੀ ਹੈ ਗੱਲਬਾਤ ਕਿਸੇ ਪਾਸੇ? ਦੱਸਿਓ।
ਕੁਲਵੀਰ ਨੂੰ ਮੈਂ ਕਹਿ ਦਿੰਦੀ ਆ ਵੀ ਮੇਰੇ ਦਰਜੀ ਤੋਂ ਆਪਣੇ ਲਾਗੇ ਪਿੰਡ ਹੈਗਾ, ਉੱਥੋਂ ਫੜ ਲਿਆਵੇ। ਹੂੰ।
ਕੀ ਫੜ ਲਏ ਦਰਜੀ ਦਾ?
ਆਹ ਮੋਨੇ ਵਾਲਾ ਪਿੰਡ ਹੈਗਾ, ਉੱਥੋਂ ਫੜ ਲਿਆ, ਮੇਰੇ ਸੂਟ ਫੜ ਲਿਆਊਗਾ ਉਹ, ਮੈਂ ਆ ਜੂੰਗੀ ਜਾਂ ਤੂੰ ਆ ਜਾ ਘਰੇ।
ਤੇ ਸੂਟ ਫੜ ਕੇ ਤੂੰ ਤਾਂ ਹੈਗੀ ਨਾ ਸਰਦਾਰ ਨੇ ਜਮਾ ਕਮਲੀ ਦੀ ਕਮਲੀ ਰਹੀ, ਸੂਟ ਫੜ ਕੇ 10 ਮਿੰਟਾਂ 'ਚ ਆਜੂ ਵਾਪਸ।
10 ਮਿੰਟਾਂ 'ਚ ਨਹੀਂ ਆਉਂਦਾ ਗਾ।
ਹੈਂ? ਇਹ ਜਿਹੜਾ ਪਤਾ ਥੋੜ੍ਹੀ, ਇਹ ਜਿਹਾ ਪਤਾ ਥੋੜ੍ਹੀ ਹੁੰਦਾ, ਉਹਨੂੰ ਤਾਂ ਪੁੱਠਾ ਖੇਤ ਹੀ ਆਉਣਾ ਸਿੱਧਾ ਤੇ ਆ ਕੇ ਉੱਤੇ ਉੱਤੇ।
10 ਮਿੰਟਾਂ ਉਹ ਉਹ ਨਾਪ ਨੂਪ ਵੀ ਦੇ ਕੇ ਆਊਗਾ, ਆਪਦੇ ਵੀ ਦੇ ਕੇ ਆਉਣੇ ਉਹਨੇ ਨਾਪ, ਵਿਆਹ ਤਾਂ ਆਈ ਆ।
ਫਿਰ ਆਪਾਂ ਮੋਟਰ ਤੇ ਮਿਲ ਲਾਂਗੇ ਆਪਾਂ।
ਨਹੀਂ, ਤੂੰ ਆ ਜੀ ਘਰੇ।
ਮੈਂ ਘਰੇ ਆ ਜਾਊਂ?
ਹੂੰ।
ਅੱਛਾ ਜੀ, ਲੈ ਫਿਰ ਤਾਂ ਬੈੱਡ ਤੇ ਚੱਲੂਗਾ ਅੱਜ ਨਾਕਾ ਹੈ।
ਹੋਰ।
ਮੋਟਰ ਤੇ ਤਾਂ ਮੈਂ ਮੰਜਾ, ਮੋਟਰ ਤੇ ਤਾਂ ਮੰਜਾ ਹੈਗਾ ਤੇ ਮੰਜੇ ਤੇ ਐਵੇਂ ਗੋਡੇ ਰਗੜੇ ਜਾਣਗੇ, ਬੈੱਡ ਤੇ ਵਧੀਆ ਪੋਲਾ ਪੋਲਾ।
ਹੋਰ ਰੋਡ ਹੋਰ ਲੱਗਦੀ ਹੈਗੀ, ਸਾਰਾ ਦਿਨ ਵਗਦੀ ਹੈਗੀ। ਹੋਰ ਕੋਈ ਪਾਣੀ ਪੂਣੀ ਵਾਸਤੇ ਰੋਕੀ ਜਾਂਦਾ।
ਨਾਲੇ ਤੁਹਾਡੇ ਨਾਲੇ ਆਏ ਆ ਨਾ, ਤੁਹਾਡੇ ਸਰੀਕੇ ਕਬੀਲੇ ਵਾਲੇ ਫਿਰ ਸਾਰੇ ਹੀ ਬੈਠੇ ਆ ਨਾ ਇੱਥੇ।
ਹੂੰ।
ਫਿਰ ਉਹਨਾਂ 'ਚ ਔਖਾ ਹੋ ਜਾਂਦਾ ਨਾ।
ਇਹ ਤਾਂ ਹੈ।
ਮੇਰੀ ਗੱਲ ਸੁਣੋ ਫਿਰ।
ਹੂੰ ਹੂੰ।
ਕਿਹੜੀ ਪੋਜੀਸ਼ਨ ਵਧੀਆ ਲੱਗੂਗੀ ਫਿਰ ਸਾਨੂੰ ਅੱਜ?
ਹਾਏ ਹਰਪਾਲ, ਕਿਵੇਂ ਮਰਜ਼ੀ ਕਰ ਲਈ, ਲੱਤਾਂ ਚੱਕ ਲਈ ਭਾਵੇਂ, ਘੋੜੀ ਬਣਾ ਲਈ, ਕਿਵੇਂ ਮਰਜ਼ੀ ਕਰ ਲਈ।
ਅੱਛਾ ਜੀ, ਮੈਂ ਤਾਂ ਬਣਾਉਂਗਾ ਹੀ, ਘੋੜੇ ਘਾੜੇ ਸਭ ਬਣਾ ਲੂੰਗਾ ਮੈਂ ਤਾਂ।
ਹੋਰ। ਲੈ ਬਣਾ ਲਈ ਹੋਰ।
ਹੂੰ। ਤੇਰੇ ਕੰਨੀਓਂ ਹਾਂ ਚਾਹੀਦੀ ਆ, ਮੈਂ ਕੋਈ ਘੋੜੇ ਬਣਾਉਣ ਤੋਂ ਰੋਕਦਾ ਨਹੀਂ ਦੱਸਾਂ।
ਮੈਂ ਤਾਂ ਕਦੇ ਮੁੱਕਰਦੀ ਹੈਗੀ।
ਹੈਂ?
ਮੈਂ ਤਾਂ ਨਹੀਂ ਮੁੱਕਰਦੀ, ਮੇਰੇ ਕੰਨੀਓ ਤਾਂ ਹਾਂ ਹੈਗੀ।
ਬਸ ਤੂੰ ਕਈ ਵਾਰੀ ਮੁੱਕਰ ਜਾਂਦੀ ਆ, ਤੂੰ ਕਈ ਵਾਰੀ ਜਵਾਬ ਦੇ ਦਿੰਦੀ ਆ ਮੈਨੂੰ, ਅੱਜ ਨਹੀਂ ਕਰਦੇ ਆਪਾਂ, ਤੂੰ ਦੇਖੀ ਐਵੇਂ ਕਰ। ਹੂੰ।
ਨਾ ਨਾ, ਮੈਂ ਕਦੇ ਪਹਿਲਾਂ ਮੁੱਕਰੀ ਹੈਗੀ? ਮਸਾਂ ਟਾਈਮ ਆਊਗਾ ਤੇ ਮੈਂ ਉਦੋਂ ਮੁੱਕਰ ਕੇ ਬਹਿ ਜਾਊਂਗੀ? ਨਾ ਨਾ।
ਟਾਈਮ ਤਾਂ ਮਸਾਂ ਆਊਗਾ, ਪਰ ਟਾਈਮ ਤਾਂ ਮੈਂ ਤਾਂ ਕਹਿੰਦਾ ਅੱਜ ਹੀ ਆ ਜਾਊਗਾ।
ਹੋਰ ਤਾਂ ਹੀ ਤਾਂ ਮੁੱਕਰਦੀ ਨਹੀਂ।
ਹੂੰ। ਇਹ ਕਿਸੇ ਪਾਸੇ ਨਿਕਲੇ ਤਾਂ ਫੇਰ ਹੀ ਤਾਂ ਮੈਨੂੰ ਆਵਾਂ। ਹੂੰ।
ਕੋਈ ਨਹੀਂ, ਆ ਜੂਗੀ, ਵਗ ਜੂਗੀ।
ਇਹਨੂੰ ਤੂੰ ਕਿਸੇ ਪਾਸੇ ਜੁਗਾੜ ਲਾ ਫਿਰ ਤਾਂ ਆਈਏ। ਮੈਂ ਤਾਂ ਇਹ ਸੋਚਦਾ ਸੀ ਆਪਾਂ ਘੁੰਮਣ ਚੱਲ ਵੜਦੇ ਕਿਸੇ ਪਾਸੇ।
ਉਹ ਤਾਂ ਫੇਰ ਚੱਲਾਂਗੇ, ਤੂੰ ਅੱਜ ਆਉਣਾ ਹੈ ਤਾਂ ਦੱਸ ਮੈਨੂੰ, ਮੈਂ ਇਹਨੂੰ ਸਿੱਧਾ ਫੋਨ ਕਰਕੇ।
ਆਊਂਗਾ ਮੈਂ ਅੱਜ। ਆਪਣੇ ਪਾਣੀ।
ਚੱਲ ਠੀਕ ਹੈ, ਫਿਰ ਮੈਂ ਫੋਨ ਮੈਂ ਕਰਦੀ ਹਾਂ ਉਹਨੂੰ।
ਤੂੰ ਇੱਕ ਕੰਮ ਕਰ, ਮੈਨੂੰ ਮੇਰੀ ਗੱਲ ਸੁਣ। ਇੱਕ ਮਿੰਟ ਗੱਲ ਤਾਂ ਕਰ ਲੈ ਮੇਰੇ ਨਾਲ।
ਹੂੰ।
ਤੂੰ ਉਹਨੂੰ ਫੋਨ ਕਰਕੇ ਨਾ, ਹੈਲੋ?
ਹਾਂਜੀ।
ਤੂੰ ਉਹਨੂੰ ਫੋਨ ਕਰਕੇ ਉਹਨੂੰ ਸੱਦ ਤੇ ਫਿਰ ਮੈਨੂੰ ਹੁਣੇ ਤੂੰ ਦੁਬਾਰੇ ਕਰ।
ਠੀਕ ਹੈ।
ਦੱਸ ਮੈਨੂੰ।
ਚੰਗਾ।